ਸੰਦੀਪ, ਮੈਂ ਵੀ ਮਾਸੀ ਦੇ ਮਗਰ ਲੱਗ ਕੇ ਨਾ ਤੈਨੂੰ ਧੱਕੇ ਮਾਰੇ। ਮੈਨੂੰ ਨਾ ਚੰਗਾ ਨਹੀਂ ਲੱਗਾ ਬਾਅਦ ਚੋਂ। ਮੈਨੂੰ ਮਹਿਸੂਸ ਹੋਇਆ ਸੀ ਵੀ ਮੈਂ ਗਲਤ ਕੀਤਾ ਵਾ। ਚੱਲ ਇਹ ਗੱਲ ਦੀ ਨਾ ਮੈਂ ਤੇਰੇ ਕੋਲ ਮਾਫੀ ਮੰਗਦਾ ਵਾਂ। ਪਰ ਇਦਾਂ ਵਾ ਸੰਦੀਪ, ਜੇ ਤੂੰ ਇਹੋ ਗੱਲ ਨਾ ਮੈਨੂੰ ਪਹਿਲਾਂ ਦੱਸ ਦਿੰਦੀ ਨਾ ਕਿਤੇ ਵੀ ਇਹ ਕੰਮ ਹੋਇਆ ਵਾ, ਸੋਨਾ ਮੈਂ ਉੱਥੇ ਰੱਖਿਆ ਵਾ ਚਾਚੀ ਕਰਕੇ, ਤੇ ਇਹ ਕੰਮ ਕਦੀ ਹੋਣਾ ਨਹੀਂ। ਹੁਣ ਆਪ ਸੋਚ ਤੂੰ, ਗਵਾਂਢ 'ਚ ਵੀ ਰੌਲਾ ਪਿਆ ਵਾ, ਲੋਕੀ ਸਵਾਦ ਲੈਂਦੇ ਆ। ਪਤਾ ਤਾਂ ਲੱਗ ਹੀ ਗਿਆ ਸਭ ਨੂੰ ਕਿ ਸੰਦੀਪ ਉੱਥੇ ਗਈ ਆ ਤੇ ਲੜ ਕੇ ਗਈ ਆ। ਹੁਣ ਚਾਚੀ ਦਾ ਵੇਖ ਲੈ ਤੂੰ, ਚਾਚੀ ਕਿੰਨੀਆਂ ਗੱਲਾਂ ਕਰਦੀ ਹੋਊਗੀ। ਕੀ ਪਤਾ ਜਾ ਕੇ ਕਿਹਨੂੰ ਕਿਹਨੂੰ ਦੱਸਿਆ ਉਹਨੇ, ਕਿਸੇ ਨੂੰ ਪਤਾ ਥੋੜੀ ਆ। ਇਦਾਂ ਬੇਇੱਜ਼ਤੀ ਹੁੰਦੀ ਆ, ਆਪਣੀ ਦੋਵਾਂ ਦੀ ਬੇਇੱਜ਼ਤੀ ਹੋਈ ਆ, ਮੰਮੀ ਦੀ ਕਿੰਨੀ ਬੇਇੱਜ਼ਤੀ ਹੋਈ ਆ। ਸੰਦੀਪ, ਐਡੀ ਵੱਡੀ ਗੱਲ ਹੋ ਗਈ, ਤੂੰ ਮੰਮੀ ਨੂੰ ਵੀ ਧੱਕੇ ਮਾਰੇ ਘਰੋਂ, ਮੰਮੀ ਨੂੰ ਘਰੋਂ ਬਾਹਰ ਕੱਢਿਆ। ਜੇ ਇਹੋ ਗੱਲ ਪਹਿਲਾਂ ਦੱਸ ਦਿੰਦੀ, ਮੈਨੂੰ ਤਾਂ ਹਜੇ ਵੀ ਸਮਝ ਨਹੀਂ ਆਉਂਦੀ, ਮੈਂ ਤਾਂ ਹਜੇ ਵੀ ਗੁੰਝਲਾਂ 'ਚ ਪਿਆ ਵਾਂ। ਤੂੰ ਇਹ ਕੰਮ ਕੀਤਾ ਹੀ ਕਿਉਂ?
ਮੇਰੀ ਸੁਣੋ ਗੱਲ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ। ਮੈਂ ਨਾ ਸਿਰਫ ਸੋਨਾ ਹੀ ਬਚਾਉਂਦੀ ਰਹੀ ਆ। ਮੈਨੂੰ ਤੇ ਲੱਗਦਾ ਵਾ ਜਿਹੜਾ ਚਾਚੀ ਨੇ ਟੂਣਾ ਕੀਤਾ ਸੀ ਨਾ, ਉਹਦਾ ਅਸਰ ਮੇਰੇ ਤੇ ਹੋਇਆ ਸੀ। ਮੈਨੂੰ ਨਹੀਂ ਕੁਝ ਸਮਝ ਆਉਣ ਡਈ ਸੀ ਕਿ ਮੈਂ ਕੀ ਬਣ ਡਿਆ ਮੇਰੇ ਨਾਲ।
ਤੂੰ ਹੁਣ ਠੀਕ ਹੈ ਕਿ ਨਹੀਂ?
ਹੁਣ ਤੇ ਮੈਂ ਠੀਕ ਵਾਂ। ਜੇ ਇਹ ਗੱਲ ਤੁਹਾਨੂੰ ਮੈਂ ਦੱਸ ਦਿੰਦੀ, ਤੁਸੀਂ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਇਸ ਕਰਕੇ ਮੈਂ ਮੰਮੀ ਨੂੰ ਸੋਨਾ ਫੜਾਤਾ। ਕਿਸੇ ਨਾ ਕਿਸੇ ਤਰੀਕੇ ਨਾਲ ਬਚਾਉਣਾ ਸੀ ਨਾ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਬਣਿਆ ਕੀ ਆ ਸੰਦੀਪ। ਹੁਣ ਸਾਰੇ ਪਾਸੇ ਰੌਲਾ ਵੀ ਪੈ ਗਿਆ, ਬੇਇੱਜ਼ਤੀ ਵੀ ਹੋ ਗਈ ਆ। ਇਹੋ ਗੱਲ ਮੈਨੂੰ ਪਹਿਲਾਂ ਦੱਸ ਦਿੰਦੀ ਤੇ ਇਹ ਕੰਮ ਨਾ ਹੁੰਦਾ।
ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਆ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ। ਚਾਚੀ ਨੇ ਕੁਝ ਕੀਤਾ ਸੀ ਮੈਨੂੰ। ਇਹਨੂੰ ਇਹ ਹੀ ਕਿ ਇਹਨਾਂ ਘਰ ਨਾ 24 ਘੰਟੇ ਲੜਾਈ ਪਈ ਰਵੇ। ਉਹ ਜਰਦੀ ਨਹੀਂ ਸੀ ਵੇਖ ਕੇ ਕਿ ਇਹ ਵੱਡੇ ਘਰ ਦੀ ਆ। ਮੈਂ ਤਾਂ ਕਰਕੇ ਸੋਨਾ ਬਚਾਇਆ ਸੀ। ਮੈਨੂੰ ਤੇ ਸੋਨੇ ਦਾ ਫਿਕਰ ਸੀ, ਨਹੀਂ ਤੇ ਮੈਨੂੰ ਕੀ ਲੋੜ ਸੀ ਕਿ ਮੰਮੀ ਨੂੰ ਫੜਾ ਕੇ ਤੇ ਮੰਮੀ ਦਾ ਨਾਂ ਲਾਉਣ ਦੀ। ਅੱਗੇ ਵੀ ਤੁਹਾਡੇ ਨਾਲ ਚੰਗੀ ਰਹਿੰਦੀ ਸੀ ਮੈਂ।
ਇਹੋ ਗੱਲ ਤੇ ਮੈਂ ਸੋਚਣ ਡਿਆ ਸੀ ਕਿ ਸੰਦੀਪ ਨੇ ਇਦਾਂ ਦਾ ਕੰਮ ਕਰਨਾ ਹੀ ਕਿਉਂ ਵਾ?
ਉਹ ਹਾਰ ਕੇ ਫਿਰ ਮੈਨੂੰ ਆਪਣੀ ਭਾਬੀ ਨੂੰ ਦੱਸਣਾ ਹੀ ਪਿਆ, ਜਦੋਂ ਜ਼ਿਆਦੀ ਗੱਲ ਵੱਧ ਗਈ।
ਉਹ ਚੱਲ ਚੰਗਾ ਹੋਇਆ ਭਾਬੀ ਨੇ ਸਭ ਕੁਝ ਠੀਕ ਕਰਤਾ ਵਾ। ਜੇ ਉਹ ਨਾ ਨਾ ਵਿੱਚ ਆਉਂਦੀ ਤੇ ਪਤਾ ਨਹੀਂ ਕੀ ਕੀ ਹੋ ਜਾਣਾ ਸੀ ਅਜੇ ਤੱਕ।
ਤੇ ਤੁਸੀਂ ਵੀ ਮੇਰੀ ਇੱਕ ਨਹੀਂ ਸੁਣੀ, ਉਦੋਂ ਮਾਸੀ ਦੇ ਮਗਰ ਲੱਗੇ ਸੀ।
ਉਹ ਯਾਰ, ਮੈਨੂੰ ਹੁਣ ਕੀ ਪਤਾ ਸੀ? ਉਦੋਂ ਨਾ ਸ਼ਰੇਆਮ ਪਤਾ ਲੱਗਣ ਡਿਆ ਸੀ ਕਿ ਸੋਨਾ ਤੂੰ ਚੋਰੀ ਕੀਤਾ ਵਾ ਤੇ ਮੰਮੀ ਨੂੰ ਦੇ ਕੇ ਆਈ ਆ, ਤੇ ਮੈਂ ਉਹਦੀ ਗੱਲਾਂ 'ਚ ਆ ਗਿਆ। ਚੱਲ ਕੋਈ ਗੱਲ ਨਹੀਂ ਸੰਦੀਪ, ਮੈਂ ਮਾਫੀ ਮੰਗਣ ਡਿਆ ਵਾ ਨਾ, ਜੋ ਹੋ ਗਿਆ ਵਾ ਨਾ, ਕੋਈ ਗੱਲ ਨਹੀਂ। ਅੱਗੇ ਤੋਂ ਨਾ ਕਦੀ ਵੀ ਇਦਾਂ ਦਾ ਕੰਮ ਨਾ ਹੋਵੇ ਘਰ 'ਚ।
ਚਲੋ ਮੇਰੇ ਕੋਲ ਵੀ ਗਲਤੀ ਹੋ ਗਈ ਆ, ਮੈਨੂੰ ਵੀ ਮਾਫ ਕਰ ਦਿਓ, ਪਰ ਸੋਨਾ ਤੇ ਬਚਾ ਕੇ ਰੱਖਿਆ ਨਾ ਮੈਂ।
ਉਹ ਚੱਲ ਵਧੀਆ ਕੀਤਾ ਤੂੰ, ਕੀ ਪਤਾ ਵਾ ਉਹਨੇ ਕੀ ਕੀ ਕਰਾ ਦੇਣਾ ਸੀ। ਹੈ ਚਾਚੀ ਇਦਾਂ ਦੀ ਆ। ਚੱਲ ਸੰਦੀਪ, ਮੈਂ ਸਵੇਰ ਦਾ ਨਾ ਉੱਥੇ ਗਿਆ ਨਹੀਂ ਤੈਨੂੰ ਲੈਣ, ਵੇਖ ਲਾ ਤੇ ਕਿੰਨਾ ਟਾਈਮ ਖਰਾਬ ਹੋ ਗਿਆ ਵਾ। ਮੈਂ ਬੰਬੀ ਤੇ ਵੀ ਨਹੀਂ ਗਿਆ, ਤੇ ਮੈਂ ਬੰਬੀ ਤੋਂ ਹੋ ਕੇ ਆ ਗਿਆ। ਤੂੰ ਆਪਣਾ ਕੰਮ ਵੇਖ ਲੈ, ਠੀਕ ਆ?
ਕੋਈ ਗੱਲ ਨਹੀਂ, ਹੋ ਆਓ ਤੁਸੀਂ।
ਮੈਂ ਆ ਗਿਆ ਹੋ ਕੇ, ਠੀਕ ਆ।
ਚੱਲ ਹੁਣ ਬਣੀ ਗੱਲ। ਚੱਲ ਸੰਦੀਪ ਕੌਰੇ, ਜਿੱਦਾਂ ਦਾ ਤੂੰ ਜਾਲ ਵਿਛਾਇਆ ਵਾ ਨਾ, ਇਹ ਤੇ ਕਦੀ ਵੀ ਨਹੀਂ ਬਾਹਰ ਨਿਕਲ ਸਕਦੇ। ਇਹ ਸਾਰੀਆਂ ਸਕੀਮਾਂ ਨਾ ਮੇਰੀਆਂ ਹੀ ਆ। ਜਿੱਦਾਂ ਮੈਂ ਕਹੂੰਗੀ ਨਾ, ਉਦਾਂ ਹੀ ਹੁਣ ਇਹਨਾਂ ਨੇ ਕਰਨਾ।
ਦਾਲ ਤੇ ਬਣ ਗਈ ਆ।
ਮੰਮੀ, ਕੀ ਕਰਨ ਡੇ?
ਕੁਛ ਨਹੀਂ ਆ, ਡਈ ਕੰਮ ਕੁਮ ਡਈ ਕਰਨ।
ਤੁਸੀਂ ਆਹ ਕੰਮ ਛੱਡੋ ਤੇ ਮੈਂ ਆਪੇ ਕਰ ਲੈਣੀ ਆ। ਤੁਸੀਂ ਜਾ ਕੇ ਨਾ ਅਰਾਮ ਕਰੋ।
ਚੱਲ ਕੋਈ ਨਹੀਂ, ਮੈਂ ਕਰ ਲੈਨੀ ਆ, ਤੁਸੀਂ ਜੇ ਬਹਿ ਜਾਓ ਜਾ ਕੇ ਤੁਸੀਂ।
ਉਹ ਨਹੀਂ ਨਹੀਂ ਮੰਮੀ, ਮੈਂ ਆਪੇ ਕਰ ਲੂੰਗੀ, ਤੁਸੀਂ ਜਾਓ, ਜਾਓ ਜਾਓ। ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ ਸਵਾਦ ਜਿਹੀ।
ਮੈਨੂੰ ਤੇ ਲੱਗਦਾ ਵਾ ਕੁਛ ਮਾਂ ਨੇ ਅਕਲ ਦਿੱਤੀ ਜਾਪਦੀ ਐ ਇਹਨੂੰ, ਤੇ ਗਾੜੀ ਰੱਬ ਜਾਣਦਾ ਈ ਓ, ਜਾਂ ਕੋਈ ਚਾਲ ਖੇਡਣ ਡਈ ਆ ਕਿ ਜਾਂ ਕੀ ਕਰਨ ਡਈ ਆ, ਉਹ ਤੇ ਹੁਣ ਵਕਤ ਹੀ ਦੱਸੂਗਾ।
ਆ ਲਓ ਮੰਮੀ, ਚਾਹ ਪੀਓ ਤੁਸੀਂ।
ਸੰਦੀਪ।
ਹਾਂਜੀ ਮੰਮੀ।
ਹੁਣ ਨਾ ਪਹਿਲੀ ਜਿਹੜੀ ਗੱਲ ਸੀ ਨਾ, ਉਹਦੇ 'ਚ ਮਿੱਟੀ ਪਾ। ਉਹਨੂੰ ਹੁਣ ਗੱਲ ਨੂੰ ਪਿਛਾਂਹ ਹੀ ਸੁੱਟ ਦੇ। ਤੈਨੂੰ ਵੀ ਧੱਕੇ ਵੱਜੇ, ਮੈਨੂੰ ਵੀ ਧੱਕੇ ਵੱਜੇ, ਤੇ ਹੱਥ ਕੱਖ ਵੀ ਨਹੀਂ ਆਇਆ, ਤੇ ਲਾਲਾ ਲਾਲਾ ਸਾਰੇ ਮੱਚ ਗਈ ਆ। ਆਂਢ ਗੁਆਂਢ ਵੀ ਨਹੀਂ ਕਿਤੇ ਗੱਲ ਕਰਨ ਦਿੰਦਾ ਸਾਨੂੰ, ਰਿਸ਼ਤੇਦਾਰਾਂ ਦੇ ਵਿੱਚ ਵੀ ਭੰਡੇ ਗਏ ਅਸੀਂ। ਤੇ ਜੇ ਤੂੰ ਆਹ ਗੱਲ ਮੈਨੂੰ ਪਹਿਲਾਂ ਹੀ ਦੱਸ ਦਿੰਦੀ ਤੇ ਆਹ ਇਹਦੇ ਤੱਕ ਅਸੀਂ ਉੱਪੜਦੇ ਹੀ ਨਾ।
ਮੰਮੀ, ਮੈਨੂੰ ਤੇ ਆਪ ਨਹੀਂ ਸਮਝ ਲੱਗੀ ਕਿ ਚਾਚੀ ਨੇ ਮੇਰੇ ਸਿਰ ਤੇ ਕੀ ਧੂੜਤਾ ਹੈ। ਤੁਹਾਨੂੰ ਵੀ ਪਤਾ ਵਾ ਕਿ ਉਹ ਕਿੰਨੇ ਜਾਦੂ ਟੂਣੇ ਕਰਦੀ ਆ, ਕੁਝ ਨਾ ਕੁਝ ਹੋ ਸਕਦਾ ਵਾ, ਪਰ ਤੁਸੀਂ ਵੀ ਨਾ ਮੇਰੇ ਤੇ ਵਿਸ਼ਵਾਸ ਨਹੀਂ ਕੀਤਾ। ਚਲੋ ਗਲਤੀ ਹੋ ਗਈ ਮੇਰੇ ਕੋ, ਮੈਂ ਮਾਫੀ ਮੰਗਦੀ ਆ, ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ।
ਸੰਦੀਪ, ਤੇਰਾ ਘਰ ਬਾਰ ਬਣਿਆ ਸਭ ਕੁਛ, ਕਿਸੇ ਗੱਲ ਦੀ ਕਮੀ ਨਹੀਂ ਹੈਗੀ ਤੈਨੂੰ। ਤੇ ਸ਼ਰੀਕ ਤਾਂ ਅੱਗੇ ਨਹੀਂ ਗਾ ਵੇਖ ਸਿਖਾਉਂਦੇ, ਤੇ ਨਾ ਕਿਸੇ ਦੇ ਮਗਰ ਲੱਗੀਦਾ ਹੀ ਆ ਤੇ ਨਾ ਕਿਸੇ ਦੀ ਸੁਣੀਦੀ ਆ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਕਹਿਣ ਡਈ ਆ ਨਾ, ਇਹ ਗਲਤੀ ਅੱਗੇ ਤੋਂ ਨਹੀਂ ਹੁੰਦੀ। ਇਹ ਤੇ ਮਿੱਟੀ ਪਾਓ ਤੁਸੀਂ। ਤੇ ਤੁਸੀਂ ਨਾ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਕਰਨਾ, ਸਾਰਾ ਕੰਮ ਮੈਂ ਕਰਿਆ ਕਰੂੰਗੀ।
ਸੰਦੀਪ, ਜੇ ਤੂੰ ਭਾਬੀ ਨਾਲ ਆਪਣੀ ਨਾਲ ਗੱਲ ਜਦੋਂ ਕੀਤੀ ਹੈ ਜਾ ਕੇ, ਤੇ ਤੂੰ ਮੇਰੇ ਨਾਲ ਹੀ ਕਰ ਲੈਂਦੀ। ਜੇ ਮੇਰੇ ਨਾਲ ਨਹੀਂ ਕਰਨੀ ਤੇ ਦਲਜੀਤ ਨਾਲ ਕਰ ਲੈਂਦੀ। ਤੇ ਆਹ ਪਵਾੜੇ ਨਾ ਹੀ ਪੈਂਦੇ ਇੰਨੇ। ਕਿਹੜੇ ਪਾਣੀਆਂ ਨੂੰ ਫਸੇ ਸਾਂ ਅਸੀਂ ਜਾ ਕੇ।
ਮੰਮੀ, ਉਦਾਂ ਤੇ ਭਾਵੇਂ ਮੈਂ ਗੱਲ ਕਰ ਦਿੰਦੀ, ਤੁਸੀਂ ਮਾਸੀ ਦੇ ਮਗਰ ਲੱਗ ਕੇ ਨਾ ਮੈਨੂੰ ਧੱਕੇ ਮਾਰੇ, ਮੈਨੂੰ ਫਿਰ ਗੁੱਸਾ ਆ ਗਿਆ।
ਤੇ ਪੁੱਤ, ਤੈਨੂੰ ਗੁੱਸਾ ਆਇਆ ਤੇ ਜਿੱਦਣ ਮਾਂ ਨੂੰ ਧੱਕੇ ਮਾਰ ਕੇ ਕੱਢਿਆ ਸੀ ਬਾਹਰ, ਉਦਣ ਮਾਂ ਨੂੰ ਨਹੀਂ ਗੁੱਸਾ ਆਉਂਦਾ?
ਮੰਮੀ, ਉਹ ਮੈਨੂੰ ਪਤਾ ਨਹੀਂ ਲੱਗਾ ਕੀ ਬਣਿਆ, ਕਹਿਣ ਤੇ ਡਈ ਆ ਮੈਂ, ਚਾਚੀ ਨੇ ਕੀ ਪਤਾ ਕੀ ਧੂੜਿਆ ਸੀ ਸਿਰ ਤੇ।
ਜੇ ਭਾਬੀ ਨਾਲ ਗੱਲ ਤੂੰ ਨਾ ਕਰਦੀ ਤੇ ਗੱਲ ਵਧਣੀ ਸੀ, ਤੇ ਕੀ ਦੋ ਘਰ ਉੱਜੜਨੇ ਸੀ ਸਾਡੇ, ਉਧਰੋਂ ਵੀ ਗਏ ਤੇ ਇਧਰੋਂ ਵੀ ਗਏ ਅਸੀਂ। ਚਲੋ ਜੇ ਘਰ ਵਿੱਚ ਕੋਈ ਗੱਲ ਹੁੰਦੀ ਆ ਤੇ ਤੂੰ ਦਲਜੀਤ ਨਾਲ ਗੱਲ ਕਰ ਲਿਆ ਕਰ, ਤੇ ਉਹ ਚਲੋ ਇੱਕ ਨੂੰ ਤਾਂ ਪਤਾ ਲੱਗੇ ਕਿ ਵੀ ਘਰ ਵਿੱਚ ਕੀ ਬਣ ਡਿਆ ਵਾ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ। ਤੁਸੀਂ ਪੀਓ ਚਾਹ।
ਰੁਪਿੰਦਰ, ਮੁੱਕ ਗਿਆ ਕੰਮ ਧੰਦਾ?
ਆ ਜਾਓ।
ਮੈਂ ਕਿਹਾ ਆਵਾਜ਼ਾਂ ਦੇਣ ਡਈ, ਕੋਈ ਕੰਮ ਸੀ?
ਆਵਾਜ਼ਾਂ ਮੈਂ ਕੱਲ ਹੀ ਦੇਣੀਆਂ ਸੀ, ਕੰਮ ਤੇ ਮੁੱਕਦਾ ਹੀ ਨਹੀਂ ਆ ਤੇ। ਗੱਲ ਕਾਹਦੀ ਕਰਨੀ ਸੀ?
ਹਾਂ।
ਪਤਾ ਨਾ ਕੀ ਆ?
ਆਹੋ।
ਉਦਣ ਵੀ ਤੁਹਾਨੂੰ ਪਤਾ ਸਹੀ ਹਿੰਦਾ ਆਇਆ ਸੀ। ਤੇ ਉਹ ਭਾਬੀ ਨਹੀਂ ਗੀ ਠੀਕ ਹੈਗੇ।
ਕੀ ਗੱਲ ਹੋਈ ਉਹਨਾਂ ਨੂੰ?
ਪਤਾ ਨਹੀਂ, ਉਹ ਨਾ ਕਿੰਨੇ ਦਿਨ ਹੀ ਹੋ ਗਏ, ਉਹਨਾਂ ਵਿਚਾਰੇ ਨੇ ਤਾਂ ਸਗੋਂ ਮੈਨੂੰ ਦੱਸਿਆ ਹੀ ਨਹੀਂ।
ਹਾਂ।
ਤੇ ਇਦਾਂ ਹੀ ਉਹ ਬਿਮਾਰ ਜਿਹੇ ਆ ਥੋੜੇ, ਪਤਾ ਨਹੀਂ ਬੁਖਾਰ ਹੋਇਆ ਵਾ ਤੇ ਕੀ ਹੋਇਆ ਵਾ।
ਅੱਛਾ।
ਤੇ ਫਰਕ ਹੀ ਨਹੀਂ ਪੈਣ ਦਿਆ, ਦਵਾਈ ਵੀ ਕਿੰਨੀ ਦਵਾ ਛੱਡੀ ਆ।
ਤੇ ਮੇਰੀ ਗੱਲ ਸੁਣ, ਅਸੀਂ ਸ਼ਹਿਰ ਤੇ ਗਏ ਸੀ ਤੇ ਤੂੰ ਮੈਨੂੰ ਦੱਸ ਦਿੰਦੀ ਤੇ ਉੱਥੋਂ ਅਸੀਂ ਹੋ ਆਉਣਾ ਸੀ।
ਫੇਰ ਮੈਂ ਇਹ ਸੋਚਿਆ, ਮੈਂ ਕਿਹਾ ਮੰਮੀ ਨੂੰ ਨੀਗਾ ਘਰ ਦੱਸਿਆ ਹੈਗਾ ਤੇ ਉਹ ਫੇਰ ਆਖਣਗੇ ਵੀ ਗਏ ਉੱਥੇ ਆ ਤੇ ਉੱਥੋਂ ਹੀ ਗਾਂਹ ਚੱਲ ਗਈ ਆ।
ਮੰਮੀ ਨੂੰ ਅਸੀਂ ਫੋਨ ਕਰ ਦੇਣਾ ਸੀ, ਹੁਣ ਫੇਰ ਫੇਰਾ ਮਾਰਨਾ ਪੈਣਾ।
ਨਹੀਂ, ਮੇਰਾ ਇਰਾਦਾ ਬਣਨ ਦਿਆ ਵਾ ਜਾ ਕੇ ਨਾ ਤੇ ਅੱਜ ਹੋ ਹੀ ਆਈਏ, ਕਿਉਂਕਿ ਐਵੇਂ ਨਾ ਧਿਆਨ ਜਿਹਾ ਹੋਇਆ ਮੇਰਾ ਵੀ, ਪਤਾ ਨਹੀਂ ਕਿਉਂ ਠੀਕ ਹੀ ਨਹੀਂ ਹੋਣ ਦੀ। ਭਾ ਵੀਰ ਵਾ ਤੇ ਉਹ ਵੀ ਵਿਚਾਰਾ ਟੈਨਸ਼ਨ ਲੈਣ ਦਿਆ ਸੀ।
ਨਹੀਂ, ਕੀ ਹੋਇਆ? ਬੁਖਾਰ ਬਖੂਰ ਚੜ੍ਹਨ ਡੇ ਕਿ ਜਾਂ ਉਦਾਂ ਹੀ ਆ?
ਸਮਝ ਨਹੀਂ ਲੱਗਣ ਦੀ ਕੁਛ ਵੀ, ਉਹਨੇ ਵਿਚਾਰੇ ਨੇ ਦਵਾਈ ਬੜੀ ਦਵਾ ਛੱਡੀ ਆ ਉਹਨੂੰ।
ਅੱਛਾ।
ਤੇ ਤਾਂ ਕਰਕੇ ਮੇਰਾ ਨਾ ਮਨ ਜਿਹਾ ਹੀ ਨਹੀਂ ਲੱਗਣ ਦਿਆ। ਮੈਂ ਕਿਹਾ ਚੱਲ ਇੱਕ ਵਾਰ ਵੇਖ ਆਵਾਂ ਜਾ ਕੇ ਭਲਾ ਕੀ ਗੱਲਬਾਤ ਵਾ।
ਅੱਛਾ, ਤੇ ਪਿੰਡ ਜਾਣ ਦੀਆਂ ਸਲਾਵਾਂ ਹੋਣ ਡਈਆਂ ਵਾ। ਇਹਨੂੰ ਤੇ ਮੈਂ ਘਲਾਉਣੀ ਆ ਪਿੰਡ। ਭਾਬੀ ਨਹੀਂ ਠੀਕ, ਕਿੱਡੀ ਗੋਲੀ ਵੱਜੀ ਆ ਭਾਬੀ ਨੂੰ। ਕੋਈ ਗੱਲ ਨਹੀਂ, ਘੜ ਲਾ ਸਕੀਮਾਂ ਜਿਹੜੀਆਂ ਘੜਨੀਆਂ ਵਾ, ਜਾਣ ਤੈਨੂੰ ਮੈਂ ਵੀ ਨਹੀਂ ਦਿੰਦੀ। ਚੱਲ ਹਾਂ ਭਲਾ ਕਿੱਦਾਂ ਜਾਨੀ ਏਂ। ਚੱਲ ਹਾਂ ਰੁਪਿੰਦਰ ਕੌਰੇ, ਤੈਨੂੰ ਤੇ ਮੈਂ ਪੇਕੇ ਘਲਾਉਣੀ ਆ। ਇੱਕ ਉਹੋ ਜਿਹਾ ਉਹ ਵਾ, ਕਿੱਡਾ ਉਹਦਾ ਹੇਜਲਾ ਬਣਿਆ। ਕੋਈ ਨਹੀਂ, ਮੰਮੀ ਨੂੰ ਮੈਂ ਪੁੱਛ ਲੈਣਾ। ਆ ਪੁੱਛ ਮੰਮੀ ਨੂੰ, ਤੈਨੂੰ ਵੀ ਨਾਲ ਹੀ ਤੋਰੂੰਗੀ। ਆ ਜਾ।
ਚੱਲ ਰੁਪਿੰਦਰ, ਜੇ ਜ਼ਿਆਦਾ ਨਹੀਂ ਨਾ ਠੀਕ ਤੇ ਮੰਮੀ ਨਾਲ ਮੈਂ ਗੱਲ ਕਰ ਲੈਣਾ ਵਾ ਤੇ ਤੈਨੂੰ ਦੋ ਕੁ ਦਿਨ ਫਿਰ ਛੱਡ ਆਉਣਾ ਵਾ।
ਚੱਲ ਵੇਖ ਲਓ, ਪੁੱਛ ਲਓ ਮੰਮੀ ਨੂੰ, ਜਿੱਦਾਂ ਵੀ ਕਹਿੰਦੇ ਫਿਰ ਉਦਾਂ ਕਰ ਲੈਂਦੇ।
ਉਹ ਚੱਲ ਮੰਮੀ ਨੇ ਕੀ ਕਹਿਣਾ ਵਾ, ਹੁਣ ਮੁਸੀਬਤ ਪਈ ਹੈ ਉਹਨਾਂ ਦੇ, ਜਾਣਾ ਤੇ ਪੈਣਾ ਹੀ ਆ।
ਆਹੋ।
ਆਹੋ।
ਚੱਲ ਤੁਹਾਡੀ ਮੰਮੀ ਨੇ ਮੰਨ ਲੈਣੀ ਆ, ਤੁਸੀਂ ਪੁੱਛ ਕੇ ਵੇਖ ਲਓ ਮਾੜਾ ਜਿਹਾ ਤੇ ਫਿਰ ਮੈਨੂੰ ਦੱਸ ਦਿਓ, ਹੈਂ।
ਕੋਈ ਨਹੀਂ, ਤੈਨੂੰ ਮੈਂ ਹੁਣੇ ਦੱਸ ਦਿੰਦਾ, ਮੰਮੀ ਆਵੇ ਬੈਠੀ ਇੱਥੇ।
ਚਲੋ ਠੀਕ।
ਤੇ ਮੈਂ ਕਰ ਲੈਣਾ ਗੱਲ ਉਹਨਾਂ ਨਾਲ।
ਚਲੋ ਠੀਕ ਆ।
ਆਹੋ।
ਚੱਲ ਪੁੱਛ ਆਉਣਗੇ ਨਾ, ਇਹਨਾਂ ਨੂੰ ਮੰਮੀ ਨੇ ਹਾਂ ਹੀ ਕਰ ਦੇਣੀ ਆ ਤੇ ਚੱਲ ਜਾ ਕੇ ਹੋ ਆਊਂਗੀ। ਪਤਾ ਨਹੀਂ ਵਿਚਾਰੀ ਨੂੰ ਕੀ ਗੱਲ ਵਾ, ਐਵੇਂ ਟੈਨਸ਼ਨ ਜਿਹੀ ਲੱਗੀ ਆ, ਕੀ ਹਿਸਾਬ ਕਿਤਾਬ ਬਣਨ ਦਿਆ ਤੇ ਕੀ ਨਹੀਂ। ਇੱਕ ਤੇ ਵਿਚਾਰਾ ਉਤੋਂ ਗਰੀਬ ਬੰਦਾ ਹੁੰਦਾ ਵਾ ਤੇ ਉਤੋਂ ਹੋਰ ਇਦਾਂ ਦੀਆਂ ਮਾਰਾਂ ਪੈ ਜਾਂਦੀਆਂ, ਉਹ ਤਾਂ ਅੱਗੇ ਨਹੀਂ ਉੱਠਣ ਜੋਗਾ ਹੈਗਾ ਵਿਚਾਰਾ।
ਹਾਏ ਹਾਏ ਹਾਏ।
ਮਾਤਾ, ਕੀ ਗੱਲ ਹੋਈ ਆ? ਮਾਤਾ, ਤਾਂ ਤੇ ਉੱਠ।
ਹਾਏ ਵੇ ਉੱਠਾਂ ਕੀ, ਮੇਰਾ ਸਿਰ ਪਾੜ ਗਿਆ ਈ।
ਹੋਇਆ ਕੀ ਆ?
ਵੇ ਮੇਰੇ ਸਿਰ ਨੂੰ ਬੜੀ ਪੀੜ ਹੋਣ ਡਈ ਆ।
ਸਿਰ ਨੂੰ ਪੀੜ ਹੋਣ ਡਈ ਆ?
ਆਹੋ।
ਹੁਣੇ ਤੇ ਤੂੰ ਚੰਗੀ ਭਲੀ ਸੀ।
ਹਾਏ, ਕਿੱਥੇ ਚੰਗੀ ਭਲੀ ਸੀ ਭਰਾਵਾ, ਤੁਹਾਨੂੰ ਮੈਂ ਚੰਗੀ ਭਲੀ ਲੱਗਦੀ ਆ? ਹਾਏ, ਮੇਰਾ ਸਿਰ ਪਾੜ ਚੱਲਿਆ ਈ।
ਚੱਲ ਫਿਰ ਦਵਾਈ ਲੈ ਆਈਏ, ਬੀਪੀ ਬੂਪੀ ਘਟ ਗਿਆ ਹੋਣਾ ਵਾ।
ਵੇ ਲੈ ਆਉਨੇ ਆ ਦਵਾਈ, ਮੈਂ ਜਾਣ ਜੋਗੀ ਹੋਊਂਗੀ ਤੇ ਦਵਾਈ ਲਿਆਉਂਗੀ।
ਮੈਂ ਤੇ ਤੇਰੇ ਨਾਲ ਗੱਲ ਕਰਨੀ ਸੀ ਇੱਕ, ਤੇ ਤੂੰ ਸਿਰ ਫੜ ਕੇ ਬਹਿ ਗਈ ਆ।
ਹਾਏ ਵੇ ਤੂੰ ਵੀ ਦੱਸ ਲਾ ਕਿਹੜੀ ਗੱਲ ਕਰਨੀ ਆ। ਵੇ ਮੇਰਾ ਬੜਾ ਬੁਰਾ ਹਾਲ ਈ ਓ। ਤੂੰ ਏਦਾਂ ਕਰ, ਅੱਡੇ ਤੋਂ ਮੈਨੂੰ ਨਾ ਜਾ ਕੇ ਦਵਾਈ ਲਿਆ ਦੇ ਫੜ ਕੇ, ਮੇਰੇ ਕੋਲ ਨਹੀਂ ਓ ਤੇਰੇ ਨਾਲ ਜਾਇਆ ਜਾਣਾ।
ਉਹ ਮਾਤਾ, ਗੱਲ ਤੇ ਮੈਂ ਇਹ ਕਰਨੀ ਸੀ ਵੀ ਰੁਪਿੰਦਰ ਦਾ ਭਰਾ ਨਹੀਂ ਸੀ ਉਦਣ ਆਇਆ? ਉਦਣ ਤੇ ਭਾਬੀ ਉਹਦੀ ਠੀਕ ਠਾਕ ਸੀ, ਤੇ ਉਹ ਅੱਜ ਪਤਾ ਨਹੀਂ ਉਹਨੂੰ ਕੀ ਗੱਲ ਹੋਈ ਆ। ਉਹ ਕਹਿਣ ਡਿਆ ਮੈਂ ਟੈਸਟ ਟੁਸਟ ਵੀ ਕਰਾਏ ਆ, ਤੇ ਉਹ ਕੋਲ ਉੱਠਿਆ ਹੀ ਨੀਗਾ ਜਾਣ ਡਿਆ, ਤੇ ਉਹ ਕਹਿਣ ਡਈ ਵੀ ਪਤਾ ਲੈਣ ਜਾਣਾ ਉਹਦਾ। ਤੇ ਉਹ ਫੋਨ ਹੀ ਜਦੋਂ ਘਰ ਆਏ ਆ ਨਾ, ਉਦੋਂ ਆਇਆ ਵਾ, ਨਹੀਂ ਤੇ ਜਦੋਂ ਸ਼ਹਿਰ ਗਏ ਸੀ ਨਾ ਦਵਾਈ ਲੈਣ, ਉਦੋਂ ਹੀ ਅਸੀਂ ਹੋ ਆਉਣਾ ਸੀ। ਤੇ ਹੁਣ ਮੈਂ ਉਹਨੂੰ ਕਹਿ ਕੇ ਆਇਆ ਵੀ ਚੱਲ 2 ਦਿਨ ਤੂੰ ਰਹਿ ਆ, ਜੇ ਨਹੀਂ ਠੀਕ ਤੇ। ਉਹ ਤੇ ਰੋਟੀ ਪਾਣੀ ਤੋਂ ਵੀ ਬੈਠੇ ਆ।
ਵੇ ਲਵਲੀ, ਚਲ ਜਾਂਦੀ, ਜੀ ਸਦਕੇ ਜਾਂਦੀ। ਇਹਨੇ ਨਹੀਂ ਜਾਣਾ ਤੇ ਹੋਰ ਕਿੰਨੇ ਜਾਣਾ ਵਾ? ਚੱਲ ਭਰਜਾਈ ਉਹਦੀ ਵਾਕਿਆ ਹੀ ਠੀਕ ਨਹੀਂ ਹੋਣੀ, ਪਰ ਹੁਣ ਪੁੱਤ ਮੇਰੇ ਵੱਲ ਵੀ ਵੇਖ, ਮੇਰੀ ਹਾਲਤ ਵੇਖ, ਫੇਰ ਆਪਾਂ ਰੋਟੀ ਤੋਂ ਬੈਠੇ ਰਵਾਂਗੇ, ਕੀ ਫਾਇਦਾ ਹੋਣਾ ਵਾ? ਤੇ ਤੂੰ ਏਦਾਂ ਕਰ, ਇੱਕ ਦੋ ਦਿਨ ਵੇਖ ਲਾ ਮੇਰੇ ਵੱਲ, ਜੇ ਤੇ ਮੈਂ ਠੀਕ ਹੋ ਜਾਨੀ ਆ ਤੇ ਫੇਰ ਚੱਲ ਦੋ ਕੁ ਦਿਨ ਹਟ ਕੇ ਤੇ ਚੱਲ ਜੇ।
ਤੇ ਜਾਂ ਮਾਤਾ ਉਹਨੂੰ ਮੈਂ ਕਹਿ ਦਿੰਦਾ ਵਾਂ ਵੀ ਸਬਜ਼ੀ ਭਾਜੀ ਤੂੰ ਬਣਾ ਜਾ ਤੇ ਰੋਟੀਆਂ ਲਾ ਜਾ ਤੇ ਸਵੇਰੇ ਸਵਖਤੇ ਆ ਜੀਂ।
ਵੇ ਨਹੀਂ ਲਵਲੀ।
ਹਾਂ।
ਇੰਨੇ ਚਿਰਾਂ ਬਾਅਦ ਉਹਨੇ ਜਾਣਾ ਵਾ, ਤੇ ਜਾ ਕੇ ਤੇ ਚੱਲ ਦੋ ਦਿਨ ਰਹਿ ਆਊਗੀ, ਉਹਦੇ ਲਾਗੋਂ ਕੋਈ ਕੰਮ ਕੁਮ ਕਰਾਊਗੀ। ਏਦਾਂ ਜਾਣ ਦਾ ਕੀ ਫਾਇਦਾ ਵਾ? ਹੁਣ ਸਾਰਾ ਕੰਮ ਕਰਾ ਕੇ ਜਾਊਗੀ, ਫੇਰ ਭੱਜੀ ਆਊਗੀ, ਉਹ ਕੀ ਫਾਇਦਾ? ਚੱਲ ਮੈਂ ਹੋ ਹੀ ਜਾਣਾ ਵਾ ਠੀਕ, ਅੱਜ ਦਾ ਦਿਨ ਵੇਖ ਲੈ, ਕੱਲ ਦਾ ਵੇਖ ਲੈ, ਚੱਲ ਕੋਈ ਗੱਲ ਨਹੀਂ, ਚੱਲ ਜੇ ਮੁੜ ਕੇ, ਮੈਂ ਕਿਹੜੀ ਡੱਕਣ ਡਈ ਆ ਉਹਨੂੰ।
ਮਾਤਾ, ਮੈਂ ਤੇ ਹੁਣ ਉਹਨੂੰ ਹਾਂ ਕਰਕੇ ਆਇਆ ਵਾਂ, ਤੇ ਹੁਣ ਮੈਂ ਜਾ ਕੇ ਕੀ ਕਵਾਂ ਵੀ ਮੰਮੀ ਨੀ ਗਾ ਠੀਕ ਤੇ ਤੂੰ ਰਹਿਣ ਦੇ।
ਲਵਲੀ, ਹੁਣ ਮੈਨੂੰ ਕਿਹੜਾ ਪਤਾ ਸੀਗਾ ਵੀ ਉਹਨੇ ਜਾਣਾ ਵਾ ਤੇ ਉਹਨੇ ਤੇਰੇ ਨਾਲ ਗੱਲ ਕੀਤੀ ਹੈ। ਹੁਣ ਮੈਂ ਤੇ ਅਚਾਨਕ ਹੀ ਹੋ ਗਈ ਆ, ਤੇ ਹੁਣ ਗਾੜੀ ਤੁਸੀਂ ਆਪਣੀ ਮਰਜ਼ੀ ਕਰ ਲਓ, ਮੇਰੇ ਕੋਲ ਤੇ ਕੂਇਆ ਵੀ ਨਹੀਂ ਜਾਣ ਡਿਆ ਤੇ। ਹਾਏ, ਮੇਰਾ ਸਿਰ ਪਾੜ ਚੱਲਿਆ ਈ। ਹਾਏ।
ਉਹ ਚੱਲ ਫਿਰ ਮਾਤਾ, ਮੈਂ ਕਹਿ ਦਿੰਦਾ ਉਹਨੂੰ ਜਾ ਕੇ, ਤੇ ਪੈ ਜਾ ਤੂੰ ਲੰਮੇ।
ਹਾਏ ਵੇ, ਵੇ ਜਾ ਮੈਨੂੰ ਦਵਾਈ ਲਿਆ ਦੇ ਜਾ ਕੇ।
ਮੇਰੇ ਨਾਲ ਚੱਲ, ਫੇਰ ਬੀਪੀ ਦਾ ਪਤਾ ਲੱਗੂਗਾ।
ਹਾਏ, ਮੇਰੇ ਕੋਲ ਨਹੀਂ ਜਾਇਆ ਜਾਣਾ ਲਵਲੀ, ਉੱਥੋਂ ਫੜ ਕੇ ਲਿਆ ਦੇ ਮੈਨੂੰ ਖੁਰਾਕਾਂ ਡਾਕਟਰ ਨੂੰ ਦੱਸ ਕੇ। ਹਾਏ, ਜੇ ਮੈਂ ਨਾ ਬਾਹਰ ਜਾਂਦੀ ਤੇ ਮੈਨੂੰ ਤੇ ਪਤਾ ਹੀ ਨਹੀਂ ਸੀ ਲੱਗਣਾ ਵੀ ਇਹਨਾਂ ਦੀਆਂ ਕੀ ਰਲੀਆਂ ਚੁਗਣ ਡਈਆਂ ਵਾ। ਮੈਂ ਇਹ ਪੇਕੇ ਜਾਣਾ ਵਾ, ਤੈਨੂੰ ਤੇ ਮੈਂ ਪੇਕੇ ਘਲਾਉਣੀ ਆ। ਜੇ ਕਿਤੇ ਇਹ ਪੇਕੇ ਚੱਲ ਜਾਂਦੀ ਤੇ ਸਾਰਾ ਕੰਮ ਤੇ ਮੈਨੂੰ ਕਰਨਾ ਪੈਣਾ ਸੀਗਾ। ਉੱਤੋਂ ਗੋਡੇ ਗੋਡੇ ਗਰਮੀ ਆ, ਮੈਂ ਤੇ ਕਦੀ ਵੀ ਨਹੀਂ ਕੰਮ ਕਰਦੀ। ਚੱਲ ਕੋਈ ਨਹੀਂ, 2 ਦਿਨ ਕਿਹਾ ਵਾ ਤੇ ਦੋਵਾਂ ਦਿਨਾਂ 'ਚ ਭਰਜਾਈ ਨੇ ਠੀਕ ਹੋ ਹੀ ਜਾਣਾ ਵਾ। ਕਿਤੇ ਨਹੀਂ ਗੋਲੀ ਵੱਜ ਚੱਲੀ ਭਰਜਾਈ ਨੂੰ, ਪੇਕੇ ਜਾਣਾ ਇਹਨੇ।
ਚੱਲ ਦੋ ਕੁ ਸੂਟ ਵਿੱਚ ਪਾ ਲੈ।
ਰੁਪਿੰਦਰ, ਨਾ ਹੀ ਕੱਢ ਸੂਟ ਅਜੇ।
ਕਿਉਂ?
ਉਹ ਯਾਰ, ਮੰਮੀ ਦਾ ਤੇ ਬੀਪੀ ਘਟ ਗਿਆ ਵਾ ਤੇ ਉਹ ਤੇ ਹਾਏ ਹਾਏ ਡਈ ਆ ਕਰਨ ਤੇ ਸਿਰ ਬੱਧਾ ਈ ਓ।
ਉਹ ਤੇ ਹੁਣੇ ਹਾਲੇ ਠੀਕ ਠਾਕ ਹੀ, ਹੁਣ ਕੀ ਹੋਇਆ ਉਹਨਾਂ ਨੂੰ?
ਉਹ ਤੈਨੂੰ ਪਤਾ ਅੱਗੇ ਵੀ ਘਟ ਜਾਂਦਾ ਹੁੰਦਾ ਵਾ। ਤੇ ਮੇਰੀ ਗੱਲ ਸੁਣ, ਮੈਂ ਚੱਲਿਆ ਦਵਾਈ ਲੈਣ, ਜੇ ਤੇ ਸ਼ਾਮਾਂ ਤੱਕ ਹੋ ਜੂਗੀ ਠੀਕ ਤੇ ਤੈਨੂੰ ਮੈਂ ਸ਼ਾਮੀਂ ਛੱਡ ਆਊਂਗਾ, ਠੀਕ ਆ? ਨਹੀਂ ਤੇ ਫਿਰ ਸਵੇਰੇ ਸਵਖਤੇ ਚੱਲ ਜੀਂ।
ਮੈਂ ਤੇ ਤੁਹਾਨੂੰ ਕਹਿੰਦੀ ਨਹੀਂ ਅੱਬਲ ਤੇ ਜਾਣ ਵੱਲੋਂ, ਤੇ ਜੇ ਕਿਹਾ ਹੀ ਕਿਹਾ ਵਾ ਤੇ ਸਿਰ ਪੀੜ ਹੀ ਹੋਣ ਡਈ ਆ ਮੰਮੀ ਦੇ, ਤੇ ਤੁਸੀਂ ਇੱਕ ਅੱਧੀ ਗੋਲੀ ਲਿਆ ਦਿਓ ਉਹਨਾਂ ਨੂੰ ਤਾਂ ਫਰਕ ਪੈ ਹੀ ਜਾਣਾ ਵਾ।
ਓਹੋ ਰੁਪਿੰਦਰ, ਮੈਂ ਨਾ ਥੋੜਾ ਕਰਨ ਡਿਆ ਵਾਂ, ਮੈਂ ਚੱਲਿਆ ਵਾਂ ਦਵਾਈ ਲੈਣ। ਜਾਂ ਤੂੰ ਫਿਰ ਇਦਾਂ ਕਰੀਂ, ਸਬਜ਼ੀ ਭਾਜੀ ਬਣਾ ਜਾ ਤੇ ਰੋਟੀਆਂ ਲਾ ਜਾ ਤੇ ਤੈਨੂੰ ਮੈਂ ਛੱਡ ਆਉਣਾ ਵਾਂ। ਤੈਨੂੰ ਪਤਾ ਫਿਰ ਸਾਡਾ ਵੀ ਮੁੜ ਕੇ ਔਖਾ ਹੋ ਜਾਣਾ ਮਗਰੋਂ।
ਕੋਈ ਨਹੀਂ, ਰਹਿਣ ਦਿਓ ਤੁਸੀਂ, ਜਾਓ ਤੁਸੀਂ ਦਵਾਈ ਲਿਆ ਦਿਓ ਜਾ ਕੇ।
ਉਹ ਦਵਾਈ ਤੇ ਮੈਂ ਲੈਣ ਚੱਲਿਆ ਵਾਂ, ਕੋਈ ਗੱਲ ਨਹੀਂ, ਮੈਂ ਤੈਨੂੰ ਸਵੇਰੇ ਸਵਖਤੇ ਛੱਡ ਆਊਂਗਾ।
ਕੋਈ ਨਹੀਂ, ਜਾਓ। ਲੈ ਦੱਸ ਭਲਾ, ਹੁਣੇ ਸਿਰ ਪੀੜ ਹੋਣੀ ਸੀ? ਸਵੇਰ ਦੇ ਤੇ ਚੰਗੇ ਭਲੇ ਆ, ਠੀਕ ਠਾਕ ਹੀ। ਇਹ ਵੀ ਜਾਣ ਕੇ ਹੀ ਵੀ ਦੱਸ ਤੁਸੀਂ ਉਹਨਾਂ ਨੂੰ ਦਵਾਈ ਲਿਆ ਕੇ ਦੇ ਦਿਓ ਤੇ ਆਪਾਂ ਹੋ ਆਉਂਦੇ ਆ ਜਾ ਕੇ। ਮੰਮੀ ਵੀ ਮੈਨੂੰ ਜਾਪਦਾ ਜਾਣ ਕੇ ਡਏ ਹੋਣੇ ਆ ਕਰਨ ਵੀ ਇਹ ਪਿੰਡ ਜਾਵੇ ਹੀ ਨਾ। ਗਾੜੀ ਦਾ ਹੁਣ ਪਤਾ ਨਹੀਂ ਆ ਵੀ ਸੱਚੀ ਹੋਣ ਡਈ ਆ ਕਿ ਜਾਂ ਨਹੀਂ। ਚੱਲ ਇਦਾਂ ਕਰਾਂ, ਵੀਰ ਜੀ ਨੂੰ ਫੋਨ ਕਰ ਦਿੰਨੀ ਆ ਵੀ ਅੱਜ ਨੀ ਗਾ ਮੇਰੇ ਕੋਲ ਆਇਆ ਜਾਣਾ, ਕੱਲ੍ਹ ਨੂੰ ਫਿਰ ਵੇਖੂੰਗੀ।
ਤਾਂ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ, ਕੀ ਕਰਨ ਡੇ?
ਕੁਛ ਨੀ, ਲੰਮੇ ਪਏ ਆ।
ਅੱਛਾ ਅੱਛਾ, ਠੀਕ ਆ। ਖਾ ਲਿਆ ਰੋਟੀ ਪਾਣੀ?
ਹਾਂ, ਖਾ ਲਿਆ।
ਠੀਕ ਆ, ਠੀਕ ਆ।
ਪੁੱਤ, ਕੋਈ ਗੱਲ ਤਾਂ ਨਹੀਂ ਹੋਈ ਮੁੜ ਕੇ?
ਉਹ ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਹੋਈ।
ਅੱਛਾ।
ਮੈਨੂੰ ਨਾ ਸੱਸ ਵੀ ਸਮਝਾਉਣ ਡੇ ਸੀ ਤੇ ਇਹਨਾਂ ਨੇ ਵੀ ਬਥੇਰਾ ਸਮਝਾਇਆ ਵਾ।
ਅੱਛਾ।
ਕਹਿੰਦੇ ਜੇ ਇਦਾਂ ਦੀ ਗੱਲ ਸੀ ਤੇ ਤੂੰ ਪਹਿਲਾਂ ਹੀ ਸਾਡੇ ਨਾਲ ਕਰ ਦਿੰਦੀ।
ਠੀਕ ਹੈ।
ਤੇ ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ।
ਆਹੋ ਪੁੱਤ, ਹੁਣ ਨਾ ਇਹ ਕੰਮ ਕਰੀਂ ਕੋਈ ਵੀ ਇਹੋ ਜਿਹਾ, ਚੰਗਾ?
ਉਹ ਨਹੀਂ ਨਹੀਂ ਮੰਮੀ, ਹੁਣ ਨਹੀਂ ਮੈਂ ਕਰਨਾ।
ਇਹ ਆ ਵੀ ਆਪਣੇ ਟੱਬਰ ਦੇ ਨਾਲ ਐ ਸਵਾਸ ਬਣਾ ਕੇ ਰੱਖਣਾ ਵਾ।
ਹਾਂਜੀ ਹਾਂਜੀ।
ਆਹੋ, ਤੇ ਜੇ ਕੋਈ ਗੱਲ ਹੋਈ ਤੇ ਮੈਨੂੰ ਦੱਸ ਦੀਂ, ਚੰਗਾ?
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਇਦਾਂ ਦਾ ਕੋਈ ਕੰਮ ਕਰਨਾ ਹੀ ਨਹੀਂ ਮੈਂ।
ਆਹੋ, ਧਿਆਨ ਰੱਖੀਦਾ ਹੋਈਦਾ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਹਾਂਜੀ, ਜਿੱਡੀ ਵੱਡੀ ਅਸੀਂ ਗਲਤੀ ਕੀਤੀ ਸੀ, ਜੇ ਇਹ ਵੀ ਨਾ ਰੱਖਦੇ, ਇੱਥੋਂ ਭਾਬੀ ਵੀ ਧੱਕੇ ਮਾਰ ਕੇ ਮੈਨੂੰ ਕੱਢਦੀ ਤੇ ਫਿਰ ਕੀ ਕਰ ਲੈਣਾ ਸੀ?
ਆਹੋ। ਤੇ ਹੋਰ ਕੀ ਹੈ, ਫਿਰ ਕਿੱਥੇ ਜਾਣਾ ਸੀ?
ਨਾ ਮੈਂ ਇੱਧਰ ਜੋਗੀ, ਨਾ ਮੈਂ ਇੱਧਰ ਜੋਗੀ।
ਆਹੋ ਪੁੱਤ, ਮੁੜ ਕੇ ਨਹੀਂ ਇਹ ਕੰਮ ਕਰਨਾ, ਠੀਕ ਆ?
ਜੇ ਭਰਾ ਨੂੰ ਪਤਾ ਲੱਗ ਜਾਂਦਾ ਤੇ ਫੇਰ? ਹਜੇ ਇੰਨਾ ਸ਼ੁਕਰ ਕਰੋ ਭਾਬੀ ਨੇ ਕੋਈ ਗੱਲ ਨਹੀਂ ਕੀਤੀ।
ਤੇ ਹੋਰ ਜੇ ਉਹਨੂੰ ਪਤਾ ਲੱਗ ਜਾਂਦਾ ਤਾਂ ਤੈਨੂੰ ਪਤਾ ਹੀ ਹੈ ਕਿੱਦਾਂ ਦਾ ਵਾ ਭਰਾ ਤੇਰਾ।
ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਚਾਚੀ ਨੇ ਨਾ ਮੇਰੇ ਸਿਰ ਤੇ ਕੋਈ ਧੂੜਿਆ ਸੀ ਤੇ ਮੈਨੂੰ ਨਹੀਂ ਸਮਝ ਆਈ ਕੀ ਬਣ ਡਿਆ ਸੀ ਮੇਰੇ ਨਾਲ।
ਚੰਗਾ ਕੀਤਾ, ਵਧੀਆ ਕੀਤਾ।
ਹਾਂਜੀ।
ਹਾਂ, ਤੂੰ ਕਹਿ ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕੀ ਬਣਿਆ।
ਮੈਂ ਕਿਹਾ ਤੁਹਾਨੂੰ ਕਿਹੜਾ ਨਹੀਂ ਪਤਾ, ਜਾਦੂ ਟੂਣੇ ਤੇ ਕਰਦੀ ਆ।
ਆਹੋ, ਨਹੀਂ ਚੰਗਾ ਕੀਤਾ ਤੂੰ, ਵਧੀਆ ਕੀਤਾ।
ਨਹੀਂ ਨਹੀਂ ਮੰਮੀ, ਹੁਣ ਨਹੀਂ ਕੋਈ ਵੀ ਇਦਾਂ ਦਾ ਕੰਮ ਕਰਨਾ ਆਪਾਂ।
ਪੁੱਤ, ਮੈਨੂੰ ਤੇ ਸਵੇਰ ਦੀ ਟੈਨਸ਼ਨ ਪਈ ਜਦੋਂ ਦੀ ਤੂੰ ਗਈ ਆ, ਵੀ ਕਿਤੇ ਸੱਸ ਤੇਰੀ ਧੱਕੇ ਮਾਰ ਕੇ ਨਾ ਤੈਨੂੰ ਕਿਤੇ ਕੱਢ ਦੇ।
ਮੰਮੀ, ਡਰ ਤੇ ਮੈਨੂੰ ਵੀ ਹੈਗਾ ਸੀ ਪਹਿਲਾਂ।
ਅੱਛਾ।
ਪਰ ਨਹੀਂ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਚੱਲ ਵਧੀਆ ਹੋ ਗਿਆ ਨੀ ਭੈਣਾ।
ਮੇਰਾ ਨਾ ਮੇਰਾ ਟਾਈਮ ਨਹੀਂ ਲੱਗਾ ਸੀ ਤੇ ਹੁਣ ਮੈਂ ਵਿਹਲੀ ਹੋਈ ਸੀ ਕੰਮ ਕਰਕੇ ਤੇ ਮੈਂ ਕਿਹਾ ਚੱਲ ਮੰਮੀ ਨੂੰ ਦੱਸ ਦਿੰਨੀ ਆ, ਐਵੇਂ ਟੈਨਸ਼ਨ ਲੈਣ ਡੇ ਹੋਣੇ ਆ।
ਮੈਨੂੰ ਤੇ ਬੜਾ ਫਿਕਰ ਪਿਆ ਸੀ। ਹੋਰ ਮੈਨੂੰ ਤੇ ਫਿਕਰ ਪਿਆ ਸੀ ਸਵੇਰ ਦਾ ਹੀ, ਮੈਂ ਕਿਹਾ ਮੇਰੀ ਧੀ ਨੇ ਫੋਨ ਹੀ ਨਹੀਂ ਕੀਤਾ।
ਨਹੀਂ ਨਹੀਂ, ਹੁਣ ਨਾ ਤੁਸੀਂ ਕੋਈ ਵੀ ਫਿਕਰ ਕਰਿਓ, ਹੁਣ ਮੈਂ ਤੁਹਾਨੂੰ ਦੱਸ ਦਿੱਤੀ ਨਾ ਸਾਰੀ ਗੱਲ।
ਠੀਕ ਆ ਪੁੱਤ।
ਹਾਂਜੀ, ਤੇ ਚਲੋ ਠੀਕ ਆ ਮੰਮੀ, ਕਰੋ ਤੁਸੀਂ ਵੀ ਆਰਾਮ ਤੇ ਅਸੀਂ ਵੀ ਚਲੋ ਟਾਈਮ ਹੋ ਗਿਆ ਬਥੇਰਾ, ਸੋਈਏ।
ਚੱਲ ਪੁੱਤ, ਆਰਾਮ ਕਰੋ ਤੁਸੀਂ।
ਹਾਂਜੀ ਹਾਂਜੀ, ਚਲੋ ਠੀਕ ਆ।
ਚੰਗਾ।
ਚਲੋ, ਮੰਮੀ ਵਿਚਾਰਿਆਂ ਨੂੰ ਫਿਕਰ ਸੀ ਕਿ ਕਿਤੇ ਸੱਸ ਧੱਕੇ ਮਾਰ ਕੇ ਨਾ ਕੱਢੇ, ਕਿਉਂਕਿ ਉਹਨਾਂ ਨੂੰ ਵੀ ਮੈਂ ਕੱਢਿਆ ਸੀ ਨਾ ਧੱਕੇ ਮਾਰ ਕੇ, ਹੁੰਦਾ ਹੀ ਆ। ਚਲੋ, ਹੁਣ ਮੈਂ ਮਨ 'ਚ ਧਾਰ ਲਿਆ ਵਾ, ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਮੈਂ।